ਸਭ ਨੂੰ ਸੱਦਾ ਦਿੰਦੇ ਆ, ਭਾਈ ਆਓ ਸਾਰੇ ਇਕੱਠੇ ਹੋਈਏ। ਅੱਜ ਅੱਡੋ ਅੱਡੀ ਵਾਲਾ ਕੰਮ ਨਹੀਂ ਰਿਹਾ, ਅੱਜ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਇਸ਼ੂ ਇਹੋ ਜਿਹੇ ਨੇ। ਲੇਕਿਨ ਮੈਂ ਇੱਕ ਵੀ ਕਲੀਅਰ ਕਰ ਦਿਆਂ, ਐਡੀ ਘਬਰਾਉਣ ਵਾਲੀ ਵੀ ਗੱਲ ਨਹੀਂ ਹੈ। ਜਦੋਂ ਆਪਾਂ ਦਿੱਲੀ ਦੇ ਵਿੱਚ ਲੜੇ ਹਾਂ, ਅਗਰ ਮੋਦੀ ਨੂੰ ਉਹ ਅੰਦੋਲਨ ਬੈਕਫੁੱਟ ਤੇ ਲੈ ਲੈ ਗਿਆ ਤਾਂ ਇੱਥੇ ਕੋਈ ਵੱਡੀ ਗੱਲ ਨਹੀਂ ਹੈ, ਕੋਈ ਚਿੰਤਾ ਵਾਲੀ ਗੱਲ ਨਹੀਂ ਹੈ। ਉਦੋਂ ਵੀ ਕਿਹੜਾ ਸਾਰੇ ਇਕੱਠੇ ਸੀ? ਉਗਰਾਹਾਂ ਸਾਹਿਬ ਨੇ ਆਪਣੀ ਸਟੇਜ ਲਾਈ ਹੋਈ ਸੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਆਪਣੀ ਸਟੇਜ ਲਾਈ ਹੋਈ ਸੀ ਔਰ ਟਿਕੈਤ ਸਾਹਿਬ ਦੀ ਆਪਣੀ ਸਟੇਜ ਚੱਲਦੀ ਸੀ, ਆਪਣੇ ਸਾਰਿਆਂ ਦੇ ਸਾਹਮਣੇ ਆ। ਲੇਕਿਨ ਲੜਾਈ ਹੈ ਜਿਹੜੀ, ਸਾਡਾ ਇਸ਼ੂ ਸਾਰਿਆਂ ਦਾ ਇੱਕੋ ਹੈ, ਪ੍ਰੋਗਰਾਮ ਅਸੀਂ ਇੱਕੋ ਦੇ ਰਹੇ ਹਾਂ, ਭਾਵੇਂ ਅੱਡ ਅੱਡ ਹੋ ਕੇ ਦੇ ਰਹੇ ਹਾਂ, ਕਿਤੋਂ ਦੇ ਰਹੇ, ਕੋਈ ਚਿੰਤਾ ਨਹੀਂ। ਲੇਕਿਨ ਇਹ ਵੀ ਸਾਡੀ ਕੋਸ਼ਿਸ਼ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਵਾਹਿਗੁਰੂ ਕਿਰਪਾ ਕਰੇ, ਸਾਰਿਆਂ ਨੂੰ ਇਕੱਠੇ ਕਰਨ ਦਾ ਯਤਨ
ਜਿਸ ਤਰ੍ਹਾਂ ਤੁਸੀਂ ਸੱਦਾ ਦੇ ਰਹੇ ਹੋ ਵੀ ਹਾਂਜੀ, ਸਾਰੀਆਂ ਜਥੇਬੰਦੀਆਂ, ਕੋਈ ਵੀ ਆ ਸਕਦਾ, ਲੱਗਦਾ ਨਹੀਂ ਕਿ ਆਪ ਪਹਿਲ ਕਰਨੀ ਚਾਹੀਦੀ ਹੈ ਵੀ ਦੂਸਰੇ ਵੱਲ ਜਿਹੜਾ ਜਾ ਕੇ, ਕਿਉਂਕਿ ਇਹੋ ਜਿਹੇ ਮੁੱਦੇ ਵੀ
ਫਿਰ ਬੋਲਿਓ, ਫਿਰ ਸਵਾਲ ਕਰਿਓ।
ਮੈਂ ਕਿਹਾ ਜਿਸ ਤਰ੍ਹਾਂ ਤੁਸੀਂ ਸੱਦਾ ਦੇ ਰਹੇ ਹੋ ਵੀ ਕੋਈ ਵੀ ਆ ਸਕਦਾ, ਆਓ ਇਕੱਠੇ ਹੋਈਏ, ਤੁਸੀਂ ਜਥੇਬੰਦੀਆਂ ਦੇ ਵੱਲ ਚਲੇ ਜਾਓ, ਇਕੱਠੇ ਹੋਣ ਦਾ ਜੇ ਮੰਗ ਕਰੋ, ਇੱਕ ਆ ਟੀਚਾ ਇੱਕ ਹੈ। ਤੁਸੀਂ ਕਹਿੰਦੇ ਹੋ ਵੀ ਲੈਂਡ ਪੂਲਿੰਗ ਹੈ, ਬਚਾਉਣਾ ਪੰਜਾਬ ਨੂੰ ਬਚਾਉਣਾ, ਤਾਂ ਇੱਕ ਕਿਉਂ ਨਹੀਂ ਇੱਕ ਸਟੇਜ ਤੇ?
ਤੁਹਾਡਾ ਮਤਲਬ ਵੀ ਜਦੋਂ ਉਹ ਪ੍ਰੋਗਰਾਮ ਦਿੰਦੇ, ਅਸੀਂ ਕਿਉਂ ਨਹੀਂ ਜਾਂਦੇ ਉਹ 'ਚ? ਇਹ ਸਵਾਲ ਹੈ। ਮੇਰਾ ਖਿਆਲ ਹੈ ਤੁਹਾਨੂੰ ਆਹ ਲੁਧਿਆਣੇ ਦੀ ਪ੍ਰੈਸ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੋਵੇਗਾ, ਗਲਾਡਾ ਦੇ ਮੂਹਰੇ ਜਿੰਨੀ ਵਾਰੀ ਪ੍ਰੋਗਰਾਮ ਹੋਇਆ ਔਰ ਦੂਸਰੇ ਐਸਕੇਐਮ ਵੱਲੋਂ ਕੀਤਾ ਗਿਆ, ਔਰ ਸਾਡੀ ਜਥੇਬੰਦੀ ਦੇ ਝੰਡੇ ਹਰ ਵਾਰੀ ਤੁਹਾਨੂੰ ਉਹ 'ਚ ਦਿਸੇ ਹੋਣਗੇ। ਤਾਂ ਫਿਰ ਆਪਾਂ ਕਿਵੇਂ ਮੰਨ ਲਈਏ ਵੀ ਅਸੀਂ ਨਹੀਂ ਜਾ ਰਹੇ ਉੱਥੇ? ਨੋ ਪ੍ਰੋਬਲਮ, ਇਕੱਠੇ ਆ, ਲੜਾਂਗੇ। ਕੁਛ ਹੋ ਜੇ, ਜੇ ਅਸੀਂ ਅਲੱਗ-ਅਲੱਗ ਵੀ ਬੈਠੇ ਲੜ ਰਹੇ ਹਾਂ, ਭੁਲੇਖਾ ਕੱਢਦੇ ਹਾਂ ਮੈਂ ਸਰਕਾਰ ਦਾ ਅੱਜ ਤੁਹਾਡੇ ਜਵਾਬ ਦੇ ਰਾਹੀਂ। ਅਗਰ ਸਰਕਾਰ ਕਿਸੇ ਵੀ ਸਾਡੇ ਗਰੁੱਪ ਤੇ, ਕਿਸੇ ਵੀ ਬੈਠੇ ਸਾਥੀਆਂ ਤੇ ਕਿਸੇ ਤਰ੍ਹਾਂ ਦਾ ਹਮਲਾਵਰ ਰੁਖ ਅਖਤਿਆਰ ਕਰੇਗੀ, ਅਸੀਂ ਆਪਦੇ ਸਾਥੀਆਂ ਦੇ ਨਾਲ ਚਟਾਨ ਵਾਂਗ ਖੜੇ ਹਾਂ, ਖੜਾਂਗੇ।
ਹਰਿੰਦਰ ਸਿੰਘ ਲੱਖੋਵਾਲ ਦਾ ਕਹਿਣਾ ਵਾ ਕਿ 7 ਤਰੀਕ ਨੂੰ ਜਿਹੜੀ ਤੁਸੀਂ ਕਰਨ ਜਾ ਰਹੇ ਹੋ, ਮਹਾਪੰਚਾਇਤ ਕਰਨ ਜਾ ਰਹੇ ਹੋ, ਇਹ ਚ ਐਸਕੇਐਮ ਨਹੀਂ ਆਊਗੀ, 32 ਜਿਹੜੀ ਜਥੇਬੰਦੀਆਂ ਉਹ ਨਹੀਂ
ਚਲੋ ਇਹ ਦੇਖੋ, ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਨਾ, ਇਹ ਤਾਂ ਸਵਾਲ ਉਹਨਾਂ ਤੋਂ ਪੁੱਛਣਾ ਚਾਹੀਦਾ ਵੀ ਤੁਸੀਂ ਕਿਉਂ ਨਹੀਂ ਆ ਰਹੇ। ਲੇਕਿਨ ਸਾਡਾ ਹੈਂ?
ਉਹ ਕਹਿੰਦੇ ਸਾਡੇ ਵਿਚਾਰ ਨਹੀਂ ਮਿਲਦੇ। ਉਹ ਕਹਿੰਦੇ ਸਾਡੇ ਵਿਚਾਰ ਨਹੀਂ ਮਿਲਦੇ ਡੱਲੇ ਸਾਹਿਬ ਦੇ।
ਡੱਲੇਵਾਲ ਸਾਹਿਬ ਨਾਲ ਵਿਚਾਰ ਨਹੀਂ ਮਿਲਦੇ। ਮੈਂ ਕਹਿੰਦਾ ਅੱਜ ਜਿਹੜੀ ਲੜਾਈ ਲੜ ਰਹੇ ਹਾਂ ਨਾ ਆਪਾਂ, ਅੱਜ ਇਕੱਠੇ ਕਰਨ ਦੀ ਕੋਸ਼ਿਸ਼ ਕਰੀਏ, ਇਹਨਾਂ ਗੱਲਾਂ ਵੱਲ ਨੂੰ ਨਾ ਲੈ ਕੇ ਜਾਈਏ ਗੱਲ ਨੂੰ ਕਿ ਸਾਡੇ ਕੀ ਵਖਰੇਵੇਂ ਨੇ। ਵਖਰੇਵੇਂ ਬਹੁਤ ਹੋ ਸਕਦੇ ਨੇ, ਵਿਚਾਰਧਾਰਕ ਵਖਰੇਵੇਂ ਹੋ ਸਕਦੇ ਨੇ, ਲੇਕਿਨ ਮੈਂ ਫਿਰ ਤੁਹਾਡੇ ਜਵਾਬ ਦਿੰਦਿਆਂ ਇਹ ਕਹਿ ਦਿੰਦਾ ਕਿ ਐਮਐਸਪੀ ਗਰੰਟੀ ਕਾਨੂੰਨ ਦੇਸ਼ ਨੂੰ ਚਾਹੀਦਾ, ਇਕੱਲੇ ਇਕੱਲੇ ਕਿਸਾਨ ਨੂੰ ਚਾਹੀਦਾ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਸਾਡੇ ਕਿਸਾਨਾਂ ਨੂੰ ਚਾਹੀਦੀ ਹੈ ਔਰ 7 ਲੱਖ ਕਿਸਾਨ ਜਦੋਂ ਖੁਦਕੁਸ਼ੀ ਕਰਕੇ ਮਰ ਗਿਆ ਹੋਵੇ, ਕਿਸਾਨਾਂ ਦੀ ਕਰਜ਼ਾ ਮਾਫੀ ਚਾਹੀਦੀ ਹੈ। ਅੱਜ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ ਲੈਂਡ ਪੂਲਿੰਗ ਦੀ ਜਾਂ ਲੈਂਡ ਐਕੁਜੀਸ਼ਨ ਦੀ, ਜਿਹੜਾ 2013 ਚ ਲੜ ਕੇ ਲੋਕਾਂ ਨੇ ਲੈਂਡ ਐਕੁਜੀਸ਼ਨ ਐਕਟ ਬਣਵਾਇਆ ਸੀ, ਉਹਦੀ ਮੁੜ ਬਹਾਲੀ ਲਈ ਅਸੀਂ ਲੜ ਰਹੇ ਹਾਂ ਔਰ ਖੁੱਲਾ ਸੱਦਾ ਫੇਰ ਆ ਸਾਰਿਆਂ ਨੂੰ, ਆਓ ਜਿਨ੍ਹਾਂ ਦਾ ਇਹਦੇ ਤੇ ਲੜਨ ਨੂੰ ਜੀ ਕਰਦਾ ਹੈ, ਆਪਾਂ ਇਕੱਠੇ ਹੋ ਕੇ ਲੜੀਏ।
ਡੱਲੇਵਾਲ ਸਾਹਿਬ, ਤੁਸੀਂ ਪ੍ਰੈਸ ਦੇ ਮਾਧਿਅਮ ਤੋਂ ਇਹ ਗੱਲ ਕਹਿ ਰਹੇ ਹੋ ਕਿ ਸਾਰੇ ਇਕੱਠੇ ਹੋ, ਪਰ ਤੁਹਾਨੂੰ ਲੱਗਦਾ ਨਹੀਂ ਸੀ ਕਿ ਆਪਾਂ ਪਹਿਲਾਂ ਮੀਟਿੰਗ ਕਰ ਲੈਂਦੇ, ਇਹ ਡਿਸਾਈਡ ਕਰ ਲੈਂਦੇ ਸਾਰੇ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ? ਤੁਸੀਂ ਸਾਡੇ ਮਾਧਿਅਮ ਤੋਂ ਕਹਿ ਰਹੇ ਹੋ ਕਿ ਸਾਰੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣ, ਤੁਹਾਨੂੰ ਲੱਗਦਾ ਨਹੀਂ ਕਿ ਅਜੇ ਇਕੱਠੇ ਹੋਵਾਂਗੇ?
ਨਹੀਂ ਨਹੀਂ, ਐਸੀ ਨਹੀਂ ਗੱਲ ਹੈ। ਮੈਨੂੰ ਇਹ ਲੱਗਦਾ ਸਾਨੂੰ ਇਕੱਠੇ ਕਰਨ ਦਾ ਮਾਧਿਅਮ ਹੀ ਤੁਸੀਂ ਹੁੰਨੇ ਆ, ਸਾਨੂੰ ਇਕੱਠੇ ਕਰਨ ਦਾ ਮਾਧਿਅਮ ਵੀ ਤੁਸੀਂ ਹੁੰਨੇ ਆ, ਤੇ ਕਦੇ ਕਦੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕਦੇ ਕਦੇ ਸਾਡਾ ਕਲੇਸ਼ ਪਾਉਣ ਦਾ ਮਾਧਿਅਮ ਵੀ
ਚਲੋ ਇੱਕ ਚੀਜ਼ ਸਰ,
ਫੀਲ ਨਾ ਕਰੋ। ਹਾਂ,
ਡੱਲੇਵਾਲ ਸਾਹਿਬ, ਮੁੱਖ ਮੰਤਰੀ ਇਹ ਗੱਲ ਕਹਿ ਰਹੇ ਨੇ,
ਸਮਰਾਲੇ 24 ਤਰੀਕ ਨੂੰ ਸਰ ਉਹ ਮਹਾਪੰਚਾਇਤ ਕਰਨ ਜਾ ਰਹੇ ਨੇ, ਉਸ ਦੇ ਵਿੱਚ ਤੁਸੀਂ ਜਾਓਗੇ?
ਕਿੱਥੇ?
ਤੁਹਾਡੀ ਜਥੇਬੰਦੀ ਜਾਊਗੀ?
ਕਿੱਥੇ?
ਐਸਕੇਐਮ।
ਕਿੱਥੇ? ਬਰਨਾਲਾ?
ਸਮਰਾਲੇ।
ਸਮਰਾਲੇ ਕਿਉਂ ਨਹੀਂ ਜਾਵਾਂਗੇ? ਤੁਹਾਨੂੰ ਦਿਸ ਜਾਣਗੇ ਝੰਡੇ ਉੱਤੇ। ਹੋਰ ਦੱਸੋ।
ਡੱਲੇਵਾਲ ਸਾਹਿਬ, ਮੁੱਖ ਮੰਤਰੀ ਇਹ ਗੱਲ ਕਹਿ ਰਹੇ ਨੇ ਕਿ ਜਿਹੜਾ ਕਾਨੂੰਨ ਆ ਇਹ ਲੈਂਡ ਐਕੁਜੀਸ਼ਨ ਦਾ ਨਹੀਂ ਹੈਗਾ, ਲੈਂਡ ਪੂਲਿੰਗ ਦਾ। ਉਹ ਇਹ ਗੱਲ ਕਹਿ ਰਹੇ ਨੇ ਵੀ ਕਿਸਾਨ ਦੀ ਮਰਜ਼ੀ ਆ, ਭਾਵੇਂ ਲੈਂਡ ਦਵੇ ਭਾਵੇਂ ਨਾ ਦਵੇ। ਤੁਹਾਨੂੰ ਇਸ ਗੱਲ ਤੇ ਕੋਈ ਸ਼ੱਕ ਆ?
ਹਾਂ, ਦੇਖੋ, ਲੈਂਡ ਐਕੁਜੀਸ਼ਨ ਜੇ ਹੋ ਜਾਂਦੀ ਤਾਂ ਸਾਨੂੰ ਦੋ ਪੈਸੇ ਮਿਲ ਜਾਂਦੇ, ਭਾਵੇਂ ਥੋੜੇ ਮਿਲਦੇ। ਲੈਂਡ ਪੂਲਿੰਗ ਤਾਂ ਲੈ ਕੇ ਹੀ ਇਹ ਚੀਜ਼ ਆਏ ਨੇ ਕਿ ਤੁਹਾਨੂੰ ਪੈਸਾ ਕੋਈ ਨਹੀਂ ਦੇਣਾ, ਕੱਲੀ ਤੁਹਾਡੀ ਲੈਂਡ ਪੂਲਿੰਗ ਦੇਣੀ ਆ। ਇੱਕ ਕਿੱਲਾ ਸਾਨੂੰ ਦਿਓ, ਤੁਹਾਡਾ ਹੀ ਕਿੱਲਾ ਹੈ, ਉਹਦੇ ਵਿੱਚੋਂ ਤੁਹਾਨੂੰ 1200 ਗਜ ਦੇ ਦਿਆਂਗੇ, ਬਾਕੀ ਅਸੀਂ ਰੱਖ ਲਾਂਗੇ। ਆਹ।